ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਕੌਮੀ ਵਿਰਾਸਤ ਜਹਾਜ਼ ਹਵੇਲੀ ਦਿਖਾਵਾਂਗੇ, ਜੋ ਕਿ ਬੋਰਡ ਲੱਗਿਆ ਵਾ ਉਰੇ। ਅਸੀਂ ਬਿਲਕੁਲ ਲਾਈਨ ਦੇ ਕੋਲ ਖੜੇ ਆ, ਇੱਧਰਲੇ ਪਾਸੇ ਲਾਈਨ ਆ, ਆਹ ਬੜਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ। ਤੇ ਆਹ ਲਾਈਨ ਆ ਗਈ, ਲਾਈਨ ਦੇ ਨਾਲ ਲੱਗਵਾਂ ਇੱਧਰ ਨੂੰ ਆਹ ਰਸਤਾ ਜਾ ਰਿਹਾ ਹੈ। ਆ ਜਾ ਰਹੀ ਜਹਾਜ਼ ਹਵੇਲੀ, ਜੋ ਕਿ ਕੌਮੀ ਵਿਰਾਸਤ ਹਵੇਲੀ ਆ, ਉਹਨੂੰ ਇਹ ਰੋਡ ਆ, ਇਹਨੂੰ ਜਾ ਰਿਹਾ ਹੈ, ਜੋ ਕਿ ਟੋਡਰ ਮੱਲ ਜੀ ਦੀ ਹਵੇਲੀ ਹੈ। ਉਹ ਕੀ ਹਾਲਤ ਆ ਹਵੇਲੀ ਦੀ ਉਹਦੀ, ਕਿੰਨੇ ਸਾਲ ਹੋ ਗਏ ਉਹਨੂੰ ਹਵੇਲੀ ਨੂੰ। ਹੁਣ ਵਿਰਾਸਤ ਹਵੇਲੀ ਵੱਲ ਨੂੰ ਆਪਾਂ ਪਾਈਏ ਹੁਣ ਚਾਲੇ। ਇੱਥੇ ਆਪਾਂ ਸ਼ੁਰੂ ਹੋ ਗਏ ਤੇ ਤੁਹਾਨੂੰ ਅਸੀਂ ਰਸਤਾ ਸਾਰਾ ਦਿਖਾ ਰਹੇ ਹਾਂ, ਜੋ ਕਿ ਹਵੇਲੀ ਵੱਲ ਨੂੰ ਇਹ ਰੋਡ ਜਾ ਰਹੀ ਹੈ ਬਿਲਕੁਲ ਹੀ। ਤੇ ਇੱਧਰਲੇ ਪਾਸੇ ਆਹ ਚੌਂਕ ਦੀਵਾਨ ਟੋਡਰ ਮੱਲ ਜੋ ਕਿ ਬਣਿਆ ਵਾ। ਆਹ ਦੇਖੋ, ਸੜਕ ਨੂੰ ਪੈਚ ਵੀ ਲਾਤੇ ਇੱਥੇ, ਆਹ ਬਣਾ ਰਹੇ ਆ, ਇਮਾਰਤ ਬਹੁਤ ਬੜੀ ਬਣ ਰਹੀ ਹੈ ਇੱਧਰਲੇ ਪਾਸੇ। ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਚੱਲ ਕੇ ਜੀ, ਆਹ ਰਸਤਾ ਸਾਰਾ ਜਾ ਰਿਹਾ ਜੋ ਕਿ
Connected.
ਸਾਰਾ ਹਵੇਲੀ ਵੱਲ ਨੂੰ ਹੀ ਜਾ ਰਿਹਾ। ਹੁਣ ਆਪਾਂ ਨੇ ਹਵੇਲੀ ਦੇ ਰਸਤਾ ਹੀ ਜਾ ਰਹੇ, ਸਾਰੀ ਸੜਕ ਆ, ਰੋਡ ਆ ਜਿਹੜੀ ਆ, ਰੋਡਾਂ ਬਣਾਉਣ ਲੱਗੀ ਲੱਗਦੀ ਆ ਮੈਨੂੰ। ਸਰਕਾਰ ਨੇ ਇੱਥੇ ਪੈਚ ਪੁੱਚ ਲਾਉਣੇ ਸ਼ੁਰੂ ਕਰਤੇ ਤੇ ਸਾਰਾ ਇਹ ਰੋਡ ਜਾ ਰਿਹਾ, ਹਵੇਲੀ ਵੱਲ ਨੂੰ ਰੋਡ ਜਾ ਰਿਹਾ ਜੀ। ਬਸ ਆਪਾਂ ਪਹੁੰਚਣ ਵਾਲੇ ਹਾਂ, 1 ਮਿੰਟ ਦੇ ਵਿੱਚ ਆਪਾਂ ਨੇ ਇੱਥੇ ਤੇ ਹਵੇਲੀ ਕੋਲ ਪਹੁੰਚ ਹੀ ਜਾਣਾ। ਇੱਧਰ ਮੁੜ ਗਏ ਆਪਾਂ ਹੁਣ। ਆਹ ਦੇਖ ਲਓ, ਲਓ ਪੈਚ ਜੀ ਵੀ ਇੱਥੇ ਲੱਗ ਗਏ ਲਾਉਣ ਇੱਕਣਾ। ਤੇ ਆਪਾਂ ਬਸ ਰੋਡ ਜਾ ਰਹੀ ਹੈ, ਹਵੇਲੀ ਵੱਲ ਨੂੰ ਜਾ ਰਹੀ ਹੈ ਇਹ। ਅਸੀਂ ਪਹੁੰਚ ਗਏ ਹਾਂ ਹਵੇਲੀ ਦੇ ਕੋਲੇ ਬਸ। ਹਵੇਲੀ ਦੀ ਹਾਲਤ ਤੁਹਾਨੂੰ ਦਿਖਾਉਣੀ ਆ ਅਸੀਂ ਨੇ ਕੀ ਬਣੀ ਵੀ ਹੈ ਸਾਰੀ। ਤੇ ਬਸ ਆਪਾਂ ਪਹੁੰਚ ਗਏ ਹਵੇਲੀ ਦੇ ਕੋਲ, ਪਹੁੰਚ ਚੁੱਕੇ ਹਾਂ ਆਪਾਂ ਹਵੇਲੀ ਕੋਲ। ਆਪਾਂ ਹਵੇਲੀ ਦੇ ਹੁਣ ਅੰਦਰ ਵੜਾਂਗੇ। ਤੇ ਆਹ ਹਵੇਲੀ ਕੋਲ ਵਿੱਚ ਅੰਦਰ ਆਪਾਂ ਗੱਡੀ ਆ ਗਈ ਆਪਣੀ। ਪਹੁੰਚ ਗਏ ਆਪਾਂ, ਪਹੁੰਚ ਚੁੱਕੇ ਹਾਂ।
ਆ ਗਈ ਹਵੇਲੀ ਟੋਡਰਮੱਲ ਜੀ ਦੀ, ਜੋ ਕਿ ਹਵੇਲੀ ਆ ਚੁੱਕੀ ਹੈ ਇਹ। ਇਹ ਹਾਲਤ ਤੁਹਾਨੂੰ ਅਸੀਂ ਇਹਦੀ ਦਿਖਾਉਂਦੇ ਹਾਂ ਵੀ ਕਿਆ ਹੋਈ ਵੀ ਆ। ਇਹਦੇ ਵੱਲ ਪਤਾ ਨਹੀਂ ਕਾਹਤੇ ਨਹੀਂ, ਨਾ ਤਾਂ ਕਾਰ ਸੇਵਾ ਵਾਲੇ ਬਹੁਤਾ ਧਿਆਨ ਦੇ ਰਹੇ ਆ ਇਹਦੇ ਹਵੇਲੀ ਵੱਲ, ਨਾ ਸ਼੍ਰੋਮਣੀ ਕਮੇਟੀ ਦੇ ਰਹੀ ਆ। ਹਵੇਲੀ ਵੱਲ ਕੋਈ ਧਿਆਨ ਨਹੀਂ ਹੈਗਾ। ਕਿ ਹਾਲਤ ਦੇਖੋ ਤੁਸੀਂ ਕੀ ਬਣੀ ਪਈ ਆ ਹਵੇਲੀ ਦੀ। ਪਹਿਲਾਂ ਬਹੁਤ ਕੰਮ ਦੀ ਹੁੰਦੀ ਸੀ, ਕਈ ਸਾਲ ਪਹਿਲਾਂ ਇੰਨੀ ਨਹੀਂ ਢਹੀ ਤੀ ਇਹ, ਬਰਸਾਤਾਂ ਕਰਕੇ ਨਾ ਇਹ ਢਹਿ ਚੁੱਕੀ ਆ ਇਹ। ਤੇ ਇੱਧਰ ਬਾਹਰਲੇ ਪਾਸੇ ਤੁਹਾਨੂੰ, ਇੱਧਰਲੇ ਪਾਸੇ ਨੂੰ ਆਓ ਜੀ। ਤੇ ਇੱਧਰ ਬਾਹਰਲੇ ਪਾਸੇ ਪਹਿਲਾਂ ਬਾਹਰਲਾ ਪਾਸਾ ਸਾਰਾ ਦਿਖਾ ਦਿੰਦੇ ਆ ਤੁਹਾਨੂੰ ਇਹਦਾ ਹਵੇਲੀ ਦਾ। ਆਹ ਦੇਖੋ, ਇਹ ਨਾ ਹਵੇਲੀ ਟੋਡਰਮੱਲ ਜੀ ਦੀ। ਇਹ ਦੇਖ ਲਓ, ਸਾਰੀਆਂ ਇੱਟਾਂ ਜਿਹੜੀਆਂ ਨਾ ਢਾਹ ਢੇਰੀ ਇੱਕਣ ਹੋਈ ਹੈ। ਇਹ ਸਾਂਭੀ ਨਹੀਂ ਗਈ, ਹੁਣ ਵੀ ਸਾਂਭ ਰਹੇ ਆ। ਹੋਰ ਇਮਾਰਤਾਂ ਬਹੁਤ ਬਣਾ ਰਹੇ ਆ, ਪਰਲੇ ਪਾਸੇ ਇਮਾਰਤਾਂ ਬਣਾ ਰਹੇ ਆ ਕਾਰ ਸੇਵਾ ਵਾਲੇ। ਹੈਂ, ਇਹ ਪਰ ਪਤਾ ਨਹੀਂ ਕਾਹਤੇ ਨਹੀਂ ਇਹ ਧਿਆਨ ਦਿੱਤਾ ਜਾਂਦਾ ਹੈਗਾ ਚੀਜ਼ ਪਰ। ਜਦ ਨਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆਉਣਾ, ਸੰਗਤਾਂ ਨੇ ਉੱਥੇ ਇਕੱਠ ਆਉਣਾ, ਤੇ ਇੱਥੇ ਸੰਗਤਾਂ ਨੇ ਆ ਕੇ ਦੇਖਣਾ ਚੀਜ਼ ਨੂੰ। ਆਹ ਹਵੇਲੀ ਆ ਸਾਰੀ ਉਹੀ, ਆਹ ਪੁਰਾਣਾ ਹੀ ਖੜਾ ਪੇੜ, ਪੁਰਾਣਾ ਪੇੜ ਆ ਸਾਰਾ। ਆਹ ਬਹੁਤ ਚੜਾਈ ਦਾ ਦਰਖਤ, ਇੱਧਰ ਬਾਹਰ ਲੱਗੀ ਹੋਈ ਸਾਰੀ। ਇਹ ਬਾਹਰਲੀ ਇਮਾਰਤ, ਬਾਹਰਲੇ ਦ੍ਰਿਸ਼ ਆ ਹਵੇਲੀ ਦਾ ਸਾਰਾ ਹੀ, ਸਾਰਾ ਕੁਝ। ਇੱਧਰ ਆਹ ਬੰਦਾ ਆ ਗਿਆ। ਪਾਣੀ ਭਰਦੇ ਹੁੰਦੇ ਸੀ, ਚੱਲ ਰਹੀ ਹੈ। ਠੰਡਾ ਪਾਣੀ ਨੇ ਭਰ ਲੈਣਾ ਨਾ ਹੁਣ ਇੱਥੋਂ, ਹੋਰ ਪਾਣੀ ਪੀਣੇ ਖਾਤਰ ਰੱਖਣਾ, ਬਰਤਨ ਖਾਤਰ ਦੇਖਣਾ, ਪਾਣੀ ਇਕੱਠਾ ਕਰ ਲਿਆ। ਇਹ ਬਾਹਰਲੀ ਬਾਹਰੋਂ ਦਿਖਾ ਰਹੇ ਹਾਂ। ਟੋਡਰਮੱਲ ਦੀ, ਜਿਹਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਤਾ, ਮੋਹਰਾਂ ਵਿਛਾ ਕੇ। ਆਹ ਵਿਰਾਸਤ ਦੇਖ ਲਓ, ਉਹਦੀ ਸਾਂਭੀ ਵੀ ਦੇਖ ਲਓ। ਬਸ ਇੱਕ ਨਾ ਇਹ ਪੈੜ ਜਿਹੀ ਲੱਗੀ ਵੀ ਆ, ਔਰ ਇੰਨੀ ਕੁ ਲਾ ਦਿੰਦੇ ਆ, ਇਹ ਦਿਖਾ ਦਿੰਦੇ ਆ ਬਸ, ਕਿਉਂਕਿ ਪੈਸਾ ਇਕੱਠਾ ਕਰਨਾ ਹੁੰਦਾ, ਲਾਉਣਾ ਹੁੰਦਾ ਨਹੀਂ ਹੈਗਾ। ਆਹ ਕੰਮ ਆ ਇਹਨਾਂ ਨੇ ਫੜਿਆ ਵਾ ਇੱਥੇ। ਕਿੱਡਾ ਕੰਮ ਆ ਹਵੇਲੀ ਨੂੰ ਸਾਂਭਣਾ ਇਹ, ਹੈਂ? ਨਾ ਤਾਂ ਸ਼੍ਰੋਮਣੀ ਕਮੇਟੀ ਕੋਲ ਜਵਾਬ ਹੈ, ਨਾ ਕਿਸੇ ਕਾਰ ਸੇਵਾ ਵਾਲਿਆਂ ਕੋਲ ਜਵਾਬ ਹੈ। ਆਹ ਹਾਲਤ ਹਵੇਲੀ ਦੀ ਹੋਈ ਵੀ ਆ, ਕੋਈ ਸਾਂਭ ਸੰਭਾਲ ਨਹੀਂ ਜੀ ਹੈਗੀ। ਸੰਗਤਾਂ ਨੂੰ ਗੁੰਮਰਾਹ ਕਰੀ ਜਾਂਦੇ ਆ, ਪੈਸਾ ਇਕੱਠਾ ਕਰੀ ਜਾਂਦੇ ਆ ਸੰਗਤਾਂ ਕੋਲ ਤੇ ਲਾਉਣਾ ਹੈ ਨਹੀਂ ਇਹਨਾਂ ਨੂੰ। ਦੇਖ ਲਓ, ਚਾਰੇ ਪਾਸੇ ਤੁਹਾਨੂੰ ਇਹ ਹਵੇਲੀ ਅਸੀਂ ਦਿਖਾ ਰਹੇ ਹਾਂ। ਆਹ ਬਾਹਰਲੇ ਪਾਸੇ ਦਾ ਸਾਰਾ ਦ੍ਰਿਸ਼ ਹਵੇਲੀ ਦਾ, ਹਵੇਲੀ ਦੀ ਬਾਹਰਲੇ ਪਾਸੇ ਦਿਸ਼ਾ ਹੈ। ਸ਼ਿਵ ਦੇ ਪਾਸੇ ਆ ਗਿਆ ਸਾਰਾ ਹੀ ਆ। ਆਹ ਪੈੜਾਂ ਹੀ ਲਾਈ ਹੋਈ ਪਹਿਲਾਂ ਹੀ, ਬਸ ਇੱਕ ਲਾ ਕੇ ਨਾ ਦਿਖਾ ਦੇਣੀ ਆ, ਫੋਟੋ ਹੀ ਪਾ ਦੇਣੀ ਆ, ਕਰਨਾ ਕੁਝ ਨਹੀਂ ਹੈਗਾ। ਆਹ ਰਸਤਾ ਜਾਂਦਾ ਹੁੰਦਾ ਤਾਂ ਇੱਕ ਵਿੱਚ ਨੂੰ ਦੇਖ ਲਓ, ਇੱਧਰਲੇ ਪਾਸੇ ਰਸੋਈ ਆ ਗਈ ਆਹ, ਉਹ ਕਮਰਾ ਰਸੋਈ ਦਾ ਆ ਗਿਆ ਅੰਦਰਲੇ ਪਾਸੇ। ਆਹ ਪਾਣੀ ਵਾਲੇ ਕੁੰਡ ਆ ਗਏ, ਇੱਕ ਪਾਣੀ ਹੁੰਦਾ ਵਰਤਣੇ ਨੂੰ, ਦੇਖ ਲਓ। ਜਾਣੀ ਇਹ ਹਵੇਲੀ ਦੀ ਇਹ ਸਾਰੀ ਦਿਸ਼ਾ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਪਹਿਲਾਂ ਬਹੁਤ ਵਧੀਆ ਹੁੰਦੇ ਤੇ, ਕਈ ਸਾਲ ਪਹਿਲਾਂ ਜੇ ਛੋਟੇ ਛੋਟੇ ਹੁੰਦੇ ਤਾਂ ਹੁੰਦੀ ਸੀ ਇਹ ਹਵੇਲੀ। ਉਹਦੇ ਬਾਅਦ ਨਾ ਫਿਰ ਜੇ ਹੁਣ ਬਰਸਾਤ ਪੈਣਾ ਪਾਣੀ ਨੇ, ਫਿਰ ਇੱਟਾਂ ਨੂੰ ਇਹ ਲੱਗਿਆ ਵਾ ਚੂਨੇ 'ਚ ਇੱਟਾਂ ਲੱਗੀਆਂ ਹੋਈਆਂ ਇਹ ਹਾਂਜੀ। ਸਾਰੀਆਂ ਹਵੇਲੀ ਆ ਇਹ ਟੋਡਰ ਮੱਲ ਜੀ ਦੀ। ਇਹ ਹਾਲਤ ਅੱਜ ਤੁਹਾਨੂੰ ਅੰਦਰ ਦਿਖਦੀ ਹੈ। ਆਹ ਹਾਲ ਆ। ਇੱਟਾਂ ਦੁਬਾਰਾ ਇਹ ਢਹੀਆਂ ਇਹ। ਸਹੀ ਹੈ, ਇਹ ਆਪਣੇ ਆਪ ਗਿਰੀ ਜਾਂਦੇ ਨਾ। ਇਹ ਲੈ, ਇੱਟਾਂ ਤਾਂ ਇਸ ਤਰ੍ਹਾਂ ਹੋ ਗਈਆਂ। ਲੋਕ ਫਿਰੀ ਜਾਂਦੇ ਆ ਇੱਥੇ, ਨਿਆਣਿਆਂ ਨੂੰ ਕਿਆ ਪਤਾ ਕਿਆ ਚੀਜ਼ ਹੈ ਇਹ। ਇਹ ਹਵੇਲੀ ਹੈ ਸਾਰੀ ਇਹ। ਬੋਰਡ ਬੂਰਡ ਜੇ ਬਥੇਰੇ ਲਾਏ ਪਏ ਇੱਥੇ ਇਹਨਾਂ ਨੇ। ਅੰਦਰ ਤੇ ਵੀ ਸਾਰਾ ਕੁਝ ਤੁਸੀਂ ਦੇਖ ਲਓ, ਅੰਦਰ ਦੀ ਹਾਲਤ ਵੀ ਦੇਖ ਲਓ ਤੁਸੀਂ। ਲਓ, ਆਹ ਹਰ ਢਹੀ ਵੀ ਆ ਇਹ। ਇੱਟਾਂ ਉੱਪਰ ਤੇ ਗਿਰਿਆ, ਛੱਤ ਗਿਰ ਗਈ ਉਹਦੇ, ਇੱਟਾਂ ਛੱਤ ਗਿਰ ਗਈ, ਇੱਕ ਨਾ ਛੱਤ ਤੀ ਉੱਪਰ ਇਹਦੇ। ਸਾਰੀ ਲਓ, ਇੱਕ ਨਾ ਕਮਰੇ ਤੇ ਸਾਰੀ ਲਓ। ਭਰ ਗਏ ਨਾ ਥੱਲੇ ਦੇ ਸਾਰਾ ਹੀ ਇਹ। ਇੱਧਰ ਰਸਤਾ ਜਾਂਦਾ ਰਸੋਈ ਨੂੰ, ਏਦਾਂ ਇਹ ਸਾਰੀ। ਲਓ, ਅੰਦਰ ਤੇ ਆਹ ਥੱਲੇ ਭਰ ਗਿਆ ਮਿੱਟੀ ਗੱਲ ਇਹ ਸਾਰੇ ਹੀ। ਆਹ ਸਾਰੀ ਚੀਜ਼ਾਂ ਉਹਦੇ ਤੇ ਇੱਧਰ ਨਿਕਲ ਜਾਂਦੇ ਬਾਹਰ, ਦਫ਼ਤਰ ਨਹੀਂ ਆਉਂਦਾ ਹੁਣ। ਉਹਨੂੰ ਆਜੋ, ਆਜੋ। ਇਹ ਅੰਦਰ ਦੀ ਦਿਸ਼ਾ ਸਾਰੀ ਉਹ ਹਵੇਲੀ ਦੀ ਅੰਦਰ ਤੇ ਸਾਰੀ ਲਓ। ਇਸ ਤਰ੍ਹਾਂ ਨਾ ਇਹ ਕਮਰੇ ਤੇ ਆਹ ਸਾਰੇ, ਸਾਰੇ ਦੇਖ ਲਓ। ਆਹ ਇੱਕ ਰੂਮ ਸੀ ਉੱਪਰ, ਆਹ ਰਸੋਈ ਤੀ ਆਹ। ਆਹ ਰਸੋਈ ਦਾ ਕਮਰਾ ਤਾਂ ਇਹ ਸਾਰਾ। ਆਹ ਸਰੀਏ ਨਿਕਲੇ ਆ, ਦੇਖ ਲਓ ਇਹਦੇ ਅੱਖਾਂ ਸਰੀਏ ਪਾਏ ਹੋਏ ਤੇ। ਜੇ ਸਾਂਭੀ ਨਹੀਂ ਜਾਣੀ ਨਾ ਚੀਜ਼, ਫਿਰ ਆਹ ਕੁਛ ਹੋਣਾ। ਸਾਰੇ ਸਰੀਏ ਨਿਕਲੇ ਆ, ਸਰੀਏ ਬਣਾਉਂਦੇ ਸਾਰੇ ਬਿਲਡਿੰਗ ਤੇ ਬਣਾਈ ਵੀ ਤੀ। ਆਹ ਸਾਰੇ ਅੰਦਰ ਦਾ ਦ੍ਰਿਸ਼ ਹੈ ਰਸੋਈ ਦਾ ਇਹ। ਸਾਰੇ ਆਹ ਕੰਮ ਇੱਥੇ ਉਹੀ ਰਸਤਾ ਇੱਧਰ ਬਾਹਰ ਤੇ ਆਉਂਦਾ ਜਿਹੜਾ। ਇੱਧਰ ਬਾਹਰ ਨਿਕਲ ਜਾਂਦੇ ਆਪਾਂ। ਇਹ ਰਸੋਈ ਤੀ ਸਾਰਾ। ਇਹ ਲਾਂਗਰੀ ਦਾ, ਨੌਕਰ ਦਾ ਕਮਰਾ ਆ ਗਿਆ, ਕੁੱਕ ਦਾ। ਆਹ ਕੁੱਕ ਦਾ ਕਮਰਾ ਆ ਗਿਆ, ਇੱਕ ਨਾ ਕੁੱਕ ਦਾ ਕਮਰਾ ਹੁੰਦਾ ਗਾ ਲਾਂਗਰੀ ਦਾ। ਇਹ ਹਾਲਤ ਅੱਜ ਹਵੇਲੀ ਦੀ ਬਣੀ ਪਈ ਹੈ ਜੀ। ਟੋਡਰ ਮੱਲ, ਜਿਹਨੇ ਸਾਹਿਬਜ਼ਾਦਿਆਂ ਦਾ ਮੋਹਰਾਂ ਵਿਛਾ ਕੇ ਜਗ੍ਹਾ ਖਰੀਦੀ, ਜਿਹੜੀ ਅੱਜ ਦੁਨੀਆ ਦੀ ਕੀਮਤੀ, ਇੰਨੀ ਕੀਮਤੀ ਦੁਨੀਆ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਨਾ ਕਿਤੇ ਇਤਿਹਾਸ ਵਿੱਚ ਹੋਊਗੀ, ਨਾ ਹੋਣੀ ਹੈ, ਜਿਹੜੀ ਟੋਡਰ ਮੱਲ ਸਾਹਿਬ ਜੀ ਨੇ ਖਰੀਦੀ ਆ। ਆਹ ਉਹਦੀ ਹਵੇਲੀ ਦੀ ਹਾਲਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੋਈ ਸੰਭਾਲ ਨਹੀਂ, ਕੋਈ ਕੁਝ ਨਹੀਂ ਹੈਗੀ। ਗੱਲਾਂ ਇਹਨਾਂ ਨੇ ਜਿੰਨੀਆਂ ਮਰਜ਼ੀ ਮਰਾ ਲਓ, ਬਸ ਗੱਲਾਂ ਮਾਰਨੇ ਜੋਗੇ ਆ ਇਹ। ਸ਼੍ਰੋਮਣੀ ਕਮੇਟੀ ਕੋਲ ਵੀ ਗੱਲਾਂ ਤੇ ਗੁਰਦੁਆਰੇ ਕੋਲ ਬੜਾ ਜ਼ੋਰ ਲਾਇਆ।
ਸਾਰਾ ਦ੍ਰਿਸ਼ ਆ ਜਿਹੜਾ ਇਹ ਅੰਦਰ ਤੇ ਮੂੰਹ ਬੋਲਦੀ ਤਸਵੀਰ ਆ ਜਿਹੜੀ ਇਹ ਤੁਹਾਨੂੰ ਸਾਰੀ ਦਿਖਾ ਰਹੇ ਆ ਅਸੀਂ ਹਵੇਲੀ ਦੀ। ਅੰਦਰ ਦੀ ਚੀਜ਼ ਆ ਸਾਰੀ ਉਹ ਆਹ। ਇੱਥੇ ਕੋਈ ਬੈਠਦਾ ਹੋਣਾ, ਫਰਸ਼ ਵਿਛਾਏ ਹੋਏ ਆ। ਆਹ ਦੇਖ ਲਓ। ਚੱਲ ਹਿੰਮਤ ਤਾਂ ਕਰੀ ਆ ਸਾਰੀ ਇਤਿਹਾਸ ਦੀ ਵੀ ਬਚਾਈਏ ਅਸੀਂ ਇਹਨੂੰ। ਥੱਲੇ ਨੰਬਰ ਵੀ ਲਿਖੇ ਹੋਏ ਆ। ਆਹ ਕੈਨੇਡਾ ਦਾ ਨੰਬਰ ਲਿਖਿਆ ਵਾ, ਇਹ ਨੰਬਰ ਲਿਖਿਆ ਵਾ, ਕੈਨੇਡਾ ਦਾ ਨੰਬਰ ਆ ਕੋਈ। ਹੈਂ? ਆਹ ਸੋਨੀ, ਆਹ ਹਾਲ ਆ ਸ਼੍ਰੋਮਣੀ ਕਮੇਟੀ ਦਾ। ਆਹ ਕੀਤਾ ਹਵੇਲੀ ਦਾ ਹਾਲ ਨਾ। ਸਾਂਭੀ ਨਹੀਂ ਹੈਗੀ ਇਹ। ਲਓ ਦੇਖ ਲਓ, ਕਬੂਤਰ ਬੋਲਦੇ ਆ ਇਹਦੇ ਵਿੱਚ, ਕਬੂਤਰ। ਇੱਥੇ ਆਉਂਦੇ ਹੋਣੇ ਆ, ਪਏ ਆ ਇੱਥੇ, ਫਰਸ਼ ਫੁਰਸ਼ ਪਏ ਆ ਇੱਥੇ ਸਾਰਾ। ਜੇ ਕਿਤੇ ਸੰਭਾਲਿਆ ਜਾਵੇ ਨਾ ਇਮਾਰਤ ਨੂੰ, ਹੁਣ ਵੀ ਸੰਭਾਲਿਆ ਜਾਵੇ ਇਹਨੂੰ, ਇਹ ਬਣ ਜੂਗੀ, ਕੋਈ ਗੱਲ ਨਹੀਂ ਹੈਗੀ, ਸਭ ਕੁਝ ਬਣ ਜਾਂਦਾ ਹੁੰਦਾ ਵਾ, ਬਣਾਉਣ ਵਾਲੀ ਚਾਹੀਦੀ ਹੈ ਇਹਨੂੰ। ਪੈਸੇ ਦੀ ਜੋ ਕੋਈ ਲੋੜ ਆ ਇੱਥੇ। ਸ਼੍ਰੋਮਣੀ ਕੋਲ ਬਥੇਰਾ ਪੈਸਾ, ਅਰਬਾਂ ਦਾ ਪੈਸਾ, ਗੋਲਕਾਂ ਪਈਆਂ ਨੇ ਏਡੀ ਏਡੀਆਂ, ਸੰਗਤਾਂ ਦਾ ਪੈਸਾ, ਕਰੋੜਾਂ ਰੁਪਈਆ, ਅਰਬਾਂ ਰੁਪਈਆ। ਇਹਨੂੰ ਇੱਥੇ ਰਾਹ ਨਹੀਂ ਹੁੰਦਾ ਹੈਗਾ ਤੇ ਉੱਪਰ ਰਾਹ ਨਹੀਂ ਹੁੰਦੀ ਇਹ। ਹੋਰ ਕਮਰੇ ਫਜ਼ੂਲ ਬਣਾਈ ਜਾਂਦੇ ਆ ਬਿਨਾਂ ਹੀ ਮਤਲਬ ਦੇ। ਇਹ ਚੀਜ਼ ਨੂੰ ਸਾਂਭਣ ਦੀ ਬਹੁਤ ਜ਼ਰੂਰਤ ਆ ਇਸ ਚੀਜ਼ ਨੂੰ। ਇਹ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ, ਨਿਸ਼ਾਨ ਝੂਲਦਾ ਉੱਪਰ ਖਾਲਸੇ ਦਾ, ਹਵੇਲੀ ਦੇ ਐਨ ਸਿਖਰ ਪਰ ਚੱਲ ਕੇ। ਇਹ ਹਾਲਤ ਹਵੇਲੀ ਦੀ ਇਹ ਬਣੀ ਪਈ ਆ ਇਹ ਸਾਰੀ। ਤੁਹਾਨੂੰ ਇਹ ਸਾਰਾ ਢਹਿ ਗਈ ਇਹ। ਇਹ ਹਵੇਲੀ ਇਹ ਹੌਲੀ ਹੌਲੀ ਢਹੀ ਆ ਇਹ। ਜਦ ਬਾਰਸ਼ਾਂ ਹੋਈ ਗਈਆਂ, ਨਾ ਸੰਭਾਲ ਕਰੀ, ਆਹ ਹਾਲਤ ਬਣ ਗਈ ਇਹਦੀ। ਹੁਣ ਦੇਖੋ ਹੋਈ ਇਹਨਾਂ ਨੇ ਜਦ ਸਾਹਿਬਜ਼ਾਦੇ ਦੇ ਦਿਹਾੜੇ ਆਉਣੇ ਆ, ਬੜਾ ਇਹਨਾਂ ਨੇ ਰੌਲਾ ਪਾਉਣਾ ਇਹਨਾਂ ਨੇ। ਹਾਂ, ਬਸ ਰੌਲਾ ਪਾਉਣੇ ਜੋਗੇ ਆ। ਇਹ ਹਾਲਤ ਸਾਰੀ। ਹਵੇਲੀ ਦੇ ਬਹੁਤ ਕੰਮ ਦੀ ਤੀ ਐਨ, ਦੇਖਣ ਵਾਲੀ ਚੀਜ਼ ਤੀ ਕਿ ਹੁਣ ਵੀ ਸੰਭਾਲੀ ਜਾਵੇ ਤਾਂ ਕੁਛ ਨਹੀਂ ਵਿਗੜਿਆ ਹਾਲ ਵੀ ਇਹਨੂੰ। ਹੁਣ ਵੀ ਇਹਨੂੰ ਸੰਭਾਲ ਹੋ ਜਾਵੇ ਨਾ ਇਹਦੀ, ਬਹੁਤ ਚੰਗੀ ਗੱਲ ਹੈ। ਸੰਗਤਾਂ ਨੂੰ ਇਹ ਚੁਬਾਰੇ ਦੇ ਉੱਪਰ ਜਾਣ ਵਾਸਤੇ ਪੌੜੀਆਂ ਤੀਆਂ, ਉਹ ਰਸਤਾ ਚੁਬਾਰੇ ਦੇ ਉੱਪਰ ਜਾਣੇ ਖਾਤਰ ਸਾਰਾ। ਆਹ ਗੁਸਲਖਾਨਾ ਤਾਂ ਇੱਥੇ ਜਣੀ ਸਾਰਾ ਕੁਛ ਜੀ ਲਿਖ ਕੇ ਲਾਇਆ ਵਾ ਇੱਥੇ ਵੀ ਆਹ ਚੀਜ਼ ਉਰੇ ਤੀ, ਆਏ ਤੀ। ਵੈਸੇ ਤਾਂ ਹਾਲ ਵੀ ਸਾਰਾ ਕੁਛ ਮੌਜੂਦ ਹੈ। ਤੇ ਆਹ ਜਿਹੜਾ ਬਣਿਆ ਵਾ ਨਾ, ਚਾਰ ਦੀਵਾਰੀ ਬਣੀ ਹੁੰਦੀ ਤੀ, ਇਹ ਆਪਣੀ ਹੈ ਪੁਰਾਣੀ ਓ ਸਾਰੀ। ਤੇ ਹੁਣ ਵੀ ਇਹਨੂੰ ਸੰਭਾਲ ਹੋ ਜਾਵੇ, ਇਹਦਾ ਕੁਛ ਨਹੀਂ ਵਿਗੜਿਆ ਵਾ ਹੈਗਾ। ਉੱਕਣੀ ਦੁਬਾਰਾ ਬਣ ਜੂਗੀ ਇਹ, ਕੋਈ ਗੱਲ ਨਹੀਂ ਹੈਗੀ, ਪਰ ਸੰਭਾਲ ਹੋਣੀ ਬਹੁਤ ਜ਼ਰੂਰੀ ਆ ਆਪਣੇ ਇਤਿਹਾਸ ਦੀ, ਸਿੱਖ ਇਤਿਹਾਸ ਦੀ। ਇੱਕ ਤੁਹਾਨੂੰ ਉੱਧਰ ਦਿਖਾਉਣੇ ਆ ਹੋਰ।
ਆ ਜਾਓ। ਆਹ ਮੈਨੂੰ ਲੱਗਦਾ ਖੂਹ ਹੋਣਾ ਇੱਥੇ ਪਾਣੀ ਵਾਲਾ। ਆਹ ਖੂਹ ਹੋਊਗਾ। ਹਾਂਜੀ, ਹਾਂ। ਆਹ ਖੂਹ ਆ, ਪੁਰਾਣਾ ਹੀ ਆ ਇਹ। ਇਹ ਖੂਹ ਪੁਰਾਣਾ ਨਹੀਂ ਹੈਗਾ, ਨਵਾਂ ਹੈ ਜੀ। ਅਸੀਂ ਨਵਾਂ ਬਣਾਇਆ ਹੋਣਾ ਇਹ ਖੂਹ। ਇਹ ਪੁਰਾਣਾ ਨਹੀਂ ਹੈ, ਨਵਾਂ ਹੀ ਆ, ਕੋਈ ਨਵਾਂ ਬਣਾਇਆ ਹੋਣਾ ਇੱਥੇ ਪਾਣੀ ਖਾਤਰ ਇਹਨਾਂ ਨੇ ਸਾਰਾ ਕੁਝ ਹੀ। ਇਹ ਹਾਲਤ ਅੱਜ ਤੁਹਾਨੂੰ ਹਵੇਲੀ ਦੀ ਅਸੀਂ ਸਾਰੀ ਦਿਖਾਈ ਆ, ਸਾਰਾ ਦ੍ਰਿਸ਼ ਆ ਹਵੇਲੀ ਦਾ ਇਹ, ਜੋ ਕਿ ਢਹਿ ਢੇਰੀ ਹੋ ਗਈ, ਹੋ ਰਹੀ ਹੈ, ਬਾਕੀ ਨਹੀਂ ਨੇ, ਜੇ ਨਾ ਸਾਂਭੀ ਨਾ ਇਹਨੇ, ਇਹ ਨਾ ਸੰਭਾਲ ਹੋਈ ਇਸ ਹਵੇਲੀ ਦੀ, ਬਹੁਤਾ ਟਾਈਮ ਨਹੀਂ ਲੱਗਣਾ ਹੈਗਾ ਢਹਿਣੇ ਨੂੰ। ਉਹਦੀ ਮਹਾਨ, ਅਸੀਂ ਤਾਂ ਮਹਾਨ ਹੀ ਕਹੂੰਗੇ ਉਸ ਬੰਦੇ ਨੂੰ, ਟੋਡਰ ਮੱਲ ਨੂੰ, ਉਸ ਮਹਾਨ ਹੀ ਕਹਿੰਦੇ ਅਸੀਂ ਤਾਂ, ਜਿਹਨੇ ਏਡੀ ਵੱਡੀ ਕੁਰਬਾਨੀ ਕਰੀ ਆ, ਇੰਨੀ ਮਹਿੰਗੀ ਜਗ੍ਹਾ ਖਰੀਦੀ ਆ ਮੋਹਰਾਂ ਵਿਛਾ ਕੇ, ਆ ਉਹਦੀ ਚੀਜ਼ ਦੀ ਸੰਭਾਲ ਨਹੀਂ ਹੋ ਰਹੀ ਹੈਗੀ ਉਸ ਮਹਾਨ ਬੰਦੇ ਦੀ। ਇਹਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਆ ਭਰਾਵੋ। ਸਾਰਿਆਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਦਿਖਾਓ ਬਾਹਰ ਦੇ ਇੱਕ ਗੱਲਾਂ ਦ੍ਰਿਸ਼ ਫੇਰ ਇਸ ਹਵੇਲੀ ਦਾ, ਕੀ ਹਾਲਤ ਇਹਦੀ ਬਣੀ ਪਈ ਅੱਜ। ਇਹਨੂੰ ਸੰਭਾਲਣ ਦੀ ਲੋੜ ਆ ਉਸ ਮਹਾਨ ਯੋਧੇ ਦੀ, ਜੋ ਕਿ ਇੱਕ ਜਗ੍ਹਾ ਜੋ ਇਤਿਹਾਸ ਨਾਲ ਜੁੜੀ ਹੋਈ ਆ, ਇਹਨੂੰ ਸਾਂਭਿਆ ਜਾਣਾ ਚਾਹੀਦਾ ਹੈ। ਸੰਗਤਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਸੰਭਾਲੀ ਜਾਵੇ ਜਗ੍ਹਾ ਸਾਰੀ ਨੂੰ। ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।